ਉੱਠ ਪਾ, ਮਰ ਨਹੀਂ ਗਈ ਤੂੰ ਕਿਤੇ, ਉੱਠ ਪਾ।
ਇਹਦੇ ਨਾਲੋਂ ਚੰਗਾ ਤਾਂ ਮੈਂ ਮਰ ਹੀ ਜਾਂਦੀ, ਮਰ ਹੀ ਜਾਂਦੀ ਤਾਂ ਚੰਗਾ ਸੀ। ਰੱਬ ਤਾਂ ਮੈਨੂੰ ਮੌਤ ਵੀ ਨਹੀਂ ਦਿੰਦਾ। ਐਡੇ ਭੈੜੇ ਲੇਖ ਮੇਰੇ, ਐਡੇ ਭੈੜੇ ਲੇਖ ਮੇਰੇ।
ਪਖੰਡ ਕਰਦੀ ਆ। ਓਨਾ ਚਿਰ ਤੱਕ ਨਾ ਇਹਨੂੰ ਛੱਡੀਂ, ਜਿੰਨਾ ਚਿਰ ਤੱਕ ਮੋਟਰਸਾਈਕਲ ਨਾ ਲੈ ਕੇ ਆਊਗੀ, ਠੀਕ ਆ ਨਾ? ਆਹੋ, ਮੈਂ ਮੰਨੂਗੀ ਨਾ, ਫੇਰ ਇਹਨੂੰ ਛੱਡੀਂ।
ਮੰਮੀ, ਹੈਲੋ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਪੁੱਤ, ਕੀ ਹਾਲ ਚਾਲ ਆ?
ਹਾਂਜੀ, ਠੀਕ ਹੈ ਮੈਂ, ਬਹੁਤ ਵਧੀਆ।
ਹੋਰ ਪੁੱਤ, ਕੀ ਹਾਲ ਚਾਲ ਆ? ਹੋਰ ਸਹੁਰਾ ਪਰਿਵਾਰ ਤੇਰਾ ਚੰਗਾ ਆ? ਧਿਆਨ ਰੱਖਦੇ ਤੇਰਾ ਫਿਰ?
ਨਹੀਂ ਨਹੀਂ ਮੰਮੀ, ਬਹੁਤ ਧਿਆਨ ਰੱਖਦੇ ਆ ਮੇਰਾ। ਨਹੀਂ ਮੰਮੀ, ਬਹੁਤ ਚੰਗੇ, ਸਾਰੇ ਬਹੁਤ ਚੰਗੇ ਆ।
ਪੁੱਤ, ਆਵਾਜ਼ ਤੇਰੀ ਕਿੱਦਾਂ ਦੀ ਆਉਣ ਡਈ ਆ? ਮੈਨੂੰ ਤਾਂ ਲੱਗਦਾ ਕੁਛ ਹੋਇਆ ਆ, ਤੇਰੀ ਆਵਾਜ਼ ਨਹੀਂ ਠੀਕ ਆ ਰਹੀ ਵੀ।
ਨਹੀਂ ਮੰਮੀ, ਵੈਸੇ ਮੇਰੀ ਠੀਕ ਨਹੀਂ ਹੈਗੀ, ਮੇਰੀ ਆਵਾਜ਼ ਤਾਂ ਕਰਕੇ ਨਹੀਂ ਸਹੀ ਆਉਣ ਡਈ।
ਚੰਗਾ ਪੁੱਤ, ਫਿਰ ਦਵਾਈ ਦਵੂਈ ਲੈ ਆਪਣੀ, ਤੇ ਦਵਾਈ ਲੈ ਕੇ ਤੇ ਮੈਨੂੰ ਫੋਨ ਜ਼ਰੂਰ ਕਰਨਾ ਈ। ਮੇਰਾ ਧਿਆਨ ਨਾ ਤੇਰੇ ਵਿੱਚ ਹੀ ਰਹਿਣਾ ਧੀਏ।
ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਠਹਿਰ ਕੇ ਫੋਨ ਕਰਦੀ, ਚੰਗਾ? ਥੋੜੀ ਦੇਰ ਮੈਂ ਆਰਾਮ ਕਰ ਲਾਂ। ਠੀਕ ਹੈ। ਮੈਂ ਤੈਨੂੰ ਕਿੱਦਾਂ ਦੱਸਾਂ, ਕਿੱਦਾਂ ਦੱਸਾਂ ਮੈਂ ਤੈਨੂੰ, ਮੈਂ ਬਹੁਤ ਜ਼ਿਆਦਾ ਦੁਖੀ ਆ। ਆ ਲਓ ਚਾਹ।
ਆ ਚਾਹ ਲੈ ਕੇ ਆਈ ਆ?
ਹਾਂ, ਹੈਲੋ, ਹਾਂ, ਉਹ ਕੋਈ ਨਹੀਂ, ਲੜਾਈ ਹਟ ਜੂਗੀ ਤਾਂ ਮੋਟਰਸਾਈਕਲ ਲੈ ਕੇ ਆਊਗੀ। ਲੈ ਕੇ ਆਊਗੀ ਨਾ, ਫਿਰ ਤੈਨੂੰ ਦੱਸੂਗੀ ਮੈਂ। ਮੋਟਰਸਾਈਕਲ ਮੰਗਾਉਣਾ ਹੀ ਮੰਗਾਉਣਾ ਇਹਦੇ ਕੋਲ। ਏਸੀ ਵਾਲੇ ਕਮਰਿਆਂ 'ਚ ਐਵੇਂ ਨਹੀਂ ਇਹਨੂੰ ਸੌਣ ਦਿੰਦੇ ਅਸੀਂ, ਨਹੀਂ ਤੇ ਬਾਹਰ ਹੀ ਸੌਂਗੀ ਫਿਰ ਹੁਣ। ਮੋਟਰਸਾਈਕਲ ਅੱਜ ਕੱਲ੍ਹ ਚੀਜ਼ ਆ? ਅੱਜ ਕੱਲ੍ਹ ਤਾਂ ਲੋਕੀ ਕਾਰਾਂ ਦੇਣ ਡਏ ਆ, ਮੋਟਰਸਾਈਕਲ ਕੀ ਆ? ਤੂੰ ਵੇਖੀ ਚੱਲ, ਤੇਲ ਤੇ ਤੇਲ ਦੀ ਧਾਰ, ਫੇਰ ਪਤਾ ਲੱਗੂਗਾ। ਜਦੋਂ ਮੋਟਰਸਾਈਕਲ ਆ ਗਿਆ ਨਾ, ਫੇਰ ਤੈਨੂੰ ਖੁਸ਼ਖਬਰੀ ਦਊਂਗੀ, ਚੰਗਾ? ਹਾਂ, ਠੀਕ ਆ, ਚੱਲ ਠੀਕ ਆ।
ਅੱਜ ਏਸੀ ਥੱਲੇ ਨਜ਼ਾਰਾ ਹੀ।
ਹਾਂ ਮੰਮੀ, ਏਸੀ ਥੱਲੇ ਨਜ਼ਾਰਾ, ਬਾਹਰ ਤਾਂ ਬੜਾ ਬੁਰਾ ਹਾਲ ਆ।
ਹਾਏ, ਬਾਹਰ ਬੜੀ ਗਰਮੀ, ਬੜੀ ਗਰਮੀ, ਬੁਰਾ ਬੁਰਾ ਹਾਲ ਆ।
ਬੜਾ ਬੁਰਾ ਹਾਲ ਆ, ਅੱਜ ਗਰਮੀ ਬੜੀ ਆ।
ਹਾਂ, ਚੱਲ ਸੌਂਨੇ ਨਜ਼ਾਰੇ ਨਾਲ ਕਰਾਂ।
ਹਾਂ, ਉਹਨੂੰ ਬਾਹਰ ਹੀ ਸਵਾਈ ਮਾਰੀ ਗੋਲੀ ਉਹਨੂੰ।
ਇਧਰ ਚੁੱਕੀ ਹੋਣੀ ਸਰਾਣਾ। ਚੱਲ ਤੂੰ ਬਾਹਰ ਆ, ਪੱਖਾ ਲੱਗਾ। ਜਦੋਂ ਮੋਟਰਸਾਈਕਲ ਲਿਆਈ ਨਾ ਉਦੋਂ ਥੱਲੇ ਏਸੀ ਥੱਲੇ ਸੌਂ ਜੀ ਆ ਕੇ। ਚੱਲ ਬਾਹਰ।
ਮੰਮੀ, ਬਾਹਰ ਗਰਮੀ ਬੜੀ ਆ।
ਮੈਂ ਤੈਨੂੰ ਹੁਣ ਏਸੀ ਥੱਲੇ ਲੰਮੇ ਪਾਵਾਂ? ਗਰਮੀ ਹੈ ਤੇ ਗਰਮੀ ਚ ਆਓ ਬਾਹਰ।
ਮੰਮੀ, ਆਵੇ ਮੱਛਰ ਲੜ ਲੜ ਬੁਰਾ ਹਾਲ ਹੋ ਗਿਆ।
ਆਹੋ, ਕੋਈ ਨਹੀਂ ਲੜਦੇ ਮੱਛਰ, ਕੋਈ ਗੱਲ ਨਹੀਂ। ਚੱਲ ਤੂੰ ਬਾਹਰ, ਏਸੀ ਥੱਲੇ ਨਹੀਂ ਪਾਉਣ ਦੇਣਾ ਤੈਨੂੰ ਮੈਂ ਲੰਮੇ।
ਮੰਮੀ, ਅੱਜ ਹੀ ਸੌ ਲੈਣ ਦੋ ਏਸੀ ਥੱਲੇ।
ਚੱਲ ਫੇਰ ਲੰਮੇ ਪਾਵੀਂ ਜਦੋਂ ਮੋਟਰਸਾਈਕਲ ਲੈ ਕੇ ਆਏਂਗੀ। ਚੱਲ ਬਾਹਰ ਤੂੰ। ਆਈ ਵੱਡੀ ਮਹਾਰਾਣੀ ਏਸੀ ਥੱਲੇ ਲੰਮੇ ਪੈਣ ਦੇ ਨੂੰ।
ਆ ਮੰਮੀ, ਲੰਮੇ ਪੈ ਤੂੰ, ਆ ਗਿਆ ਆ, ਸਹੀ ਆਪਾਂ।
ਕਿੱਥੇ ਬੈੱਡਾਂ ਤੇ ਸੌਂਦੀ ਸੀ, ਅੱਜ ਭੁੰਜੇ ਸੌਣਾ ਪੈਣਾ ਏ।
ਮੰਮੀ, ਚੰਗਾ ਫਿਰ ਮੈਂ ਚੱਲਿਆ ਬੈਂਕ।
ਚੰਗਾ, ਧਿਆਨ ਨਾਲ ਜਾਈਂ।
ਠੀਕ ਆ।
ਹਾਂ,
ਚੱਲ।
ਜਾ ਧਿਆਨ ਨਾਲ, ਧਿਆਨ ਨਾਲ ਜਾਵੀਂ ਤੇ ਪਰ ਇੱਕ ਗੱਲ ਧਿਆਨ 'ਚ ਰੱਖੀ ਵੀ ਇਹਦਾ ਆਉਂਦਿਆਂ ਹੀ ਮੋਬਾਈਲ ਪਾਉਣਾ ਹੀ ਪਹਿਲਾਂ। ਆਹੋ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਇਹ ਮੈਂ ਕਰ ਲੂੰ ਹੱਲ ਆਪੇ।
ਆ ਲਓ ਤੁਹਾਡਾ ਟਿਫਨ।
ਕਿੱਥੋਂ ਮੇਰੇ ਬਲਸ਼ਣੀ ਮੱਥੇ ਲੱਗ ਗਈ ਸਵੇਰੇ ਸਵੇਰੇ? ਤੈਨੂੰ ਆਖਿਆ ਕਿ ਮੇਰੇ ਮੱਥੇ ਨਾ ਲੱਗਿਆ ਕਰ ਸਵੇਰੇ ਸਵੇਰੇ।
ਜੇ ਮੈਂ ਬਲਸ਼ਣੀ ਆ ਤੇ ਫਿਰ ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਾਇਆ?
ਉਹ ਮੇਰੀ ਮਜਬੂਰੀ ਸੀ, ਮੇਰੇ ਅੱਗੇ ਬਕਵਾਸ ਨਾ ਕਰ ਹੁਣ, ਠੀਕ ਹੈ ਨਾ?
ਜਾਂ ਤਾਂ ਮੈਨੂੰ ਛੱਡ ਦੋ ਤੇ ਜਾਂ ਫਿਰ ਮੈਨੂੰ ਮਾਰ ਦੋ।
ਮੇਰੇ ਅੱਗੇ ਬਕਵਾਸ ਕਰਦੀ ਆ? ਮੇਰੇ ਅੱਗੇ ਬਕਵਾਸ ਕਰਦੀ? ਅੱਜ ਤੇਰੀ ਸਜ਼ਾ ਹੈ, ਤੂੰ ਸਾਰੀ ਦਿਹਾੜੀ ਭੁੱਖੀ ਪਾਣੀ ਕੋਠੇ ਤੇ ਟੰਗੂਗਾ ਤੈਨੂੰ ਮੈਂ। ਚੱਲ।
ਨਾ ਕਰੋ, ਮੇਰੇ ਤੋਂ ਕੀ ਗਲਤੀ ਹੋ ਗਈ ਆ? ਨਾ ਕਰੋ।
ਅੱਜ ਇੱਥੇ ਮਰੇਂਗੀ ਸਾਰੀ ਦਿਹਾੜੀ ਧੁੱਪੇ ਹੀ। ਥੱਲੇ ਆਉਣ ਦੀ ਕੋਸ਼ਿਸ਼ ਨਾ ਕਰੀਂ, ਭੁੱਖੀ ਪਾਣੀ ਅੱਜ ਇੱਥੇ ਰਹੇਂਗੀ, ਤੂੰ ਮਰੇਂਗੀ।
ਰੱਬਾ, ਮੇਰੀ ਤਾਂ ਮਾਂ ਆਪਣਾ ਸਾਰਾ ਕੁਝ ਵੇਚ ਕੇ ਇਹਨਾਂ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਕਰ ਸਕਦੀ, ਪਰ ਅੱਜ ਤਾਂ ਮੈਂ ਆਪਣੀ ਜੀਵਨ ਦੀ ਲੀਲਾ ਸਾਰੀ ਖਤਮ ਕਰੂੰਗੀ। ਮੈਨੂੰ ਮਾਫ ਕਰੀਂ ਮੰਮੀ, ਡੈਡੀ, ਮੈਨੂੰ ਮਾਫ ਕਰਿਓ, ਮਾਫ ਕਰ ਦਿਓ ਮੈਨੂੰ।
ਲਵਲੀ ਪੁੱਤ, ਤੂੰ ਧੀਏ, ਆ ਕੀ ਹਾਲ ਬਣਾਇਆ? ਕੀ ਹੋਇਆ ਤੇਰੇ? ਤੈਨੂੰ ਕਿਸੇ ਨੇ ਪੁੱਤ ਮਾਰਿਆ ਆ?
ਨਹੀਂ ਮੰਮੀ, ਮੈਨੂੰ ਕਿਸੇ ਨੇ ਕੀ ਕਹਿਣਾ ਏ। ਮੈਂ ਜਿੱਥੇ ਵੀ ਆ ਨਾ ਹੁਣ, ਮੈਂ ਬਹੁਤ ਖੁਸ਼ ਆ, ਬਹੁਤ ਖੁਸ਼ ਆ ਮੈਂ।
ਪੁੱਤ, ਆ ਤੂੰ ਕੀ ਹਾਲ ਬਣਾਇਆ ਪੁੱਤ ਆਪਣਾ, ਹੈਂ? ਮੈਨੂੰ ਦੱਸ ਸਹੀ ਕੀ ਗੱਲ ਆ, ਇਹ ਕਿਸ ਤਰ੍ਹਾਂ ਹੋਇਆ, ਤੇਰੀਆਂ ਇੰਨੀਆਂ ਸੱਟਾਂ ਕਿਵੇਂ ਲੱਗੀਆਂ ਧੀਏ?
ਮੰਮੀ, ਜਿਹੜਾ ਤੁਸੀਂ ਮੈਨੂੰ ਕਹਿੰਦੇ ਸੀ ਨਾ ਮੈਂ ਤੇਰੇ ਵਾਸਤੇ ਉੱਚਾ ਘਰ ਲੱਭਣਾ ਏ, ਤਗੜਾ ਘਰ ਲੱਭਣਾ ਏ, ਬਹੁਤ ਧਿਆਨ ਰੱਖਦੇ ਆ ਮੇਰਾ, ਬਹੁਤ ਧਿਆਨ ਰੱਖਦੇ ਆ।
ਪੁੱਤ, ਮੈਨੂੰ ਤੇ ਤੇਰਾ ਚਿਹਰਾ ਕੁਝ ਹੋਰ ਦੱਸਦਾ ਪਿਆ ਆ। ਕੀ ਗੱਲ ਧੀਏ, ਖੁੱਲ ਕੇ ਗੱਲ ਦੱਸ। ਜੇ ਤੈਨੂੰ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ ਤਾਂ ਆਪਾਂ ਨਾ ਬਹਿ ਕੇ ਫੈਸਲਾ ਕਰ ਲੈਨੇ ਆ।
ਨਹੀਂ ਮੰਮੀ, ਹੁਣ ਬਹੁਤ ਦੇਰ ਹੋ ਗਈ ਆ। ਮੈਂ ਹੁਣ ਜਿਹੜਾ ਆਪਣਾ ਫੈਸਲਾ ਕਰਨਾ ਸੀ ਨਾ, ਮੈਂ ਕਰ ਲਿਆ।
ਲਵਲੀ ਧੀਏ, ਲਵਲੀ, ਲਵਲੀ ਧੀਏ। ਵਾਹਿਗੁਰੂ, ਵਾਹਿਗੁਰੂ, ਹੇ ਸੱਚੇ ਮਾਲਕਾ, ਮੈਂ ਕੀ ਵੇਖਿਆ ਏ? ਵਾਹ ਸੱਚੇ ਪਾਤਸ਼ਾਹ ਮਾਲਕਾ, ਮੈਂ ਨਾ ਆਪਣੀ ਧੀ ਦਾ ਹੁਣ ਜਾ ਕੇ ਨਾ ਪਹਿਲਾਂ ਪਤਾ ਲੈ ਕੇ ਆਵਾਂ, ਮੇਰੀ ਧੀ ਕਿਸ ਹਾਲ 'ਚ ਹੈਗੀ ਆ। ਤੇ ਮੈਂ ਪਹਿਲਾਂ ਪਤਾ ਲਵਾਂ ਜਾ ਕੇ, ਮੇਰਾ ਤੇ ਰਾਤ ਦਾ ਧਿਆਨ ਹੀ ਵਿੱਚ ਆ। ਹਾਏ ਲਵਲੀ ਕੁੜੇ, ਕੁੜੇ, ਕੀ ਕਰ ਲਿਆ ਤੂੰ? ਇਹ ਧੀਏ, ਨੀ ਲਵਲੀ।
ਧੀਆਂ ਅੱਜ ਵੀ ਮਰ ਰਹੀਆਂ ਨੇ ਤੇ ਦਾਜ ਦੇ ਲੋਭੀ ਅਜੇ ਵੀ ਨਹੀਂ ਰੱਜਦੇ। ਕਦੇ ਨਹੀਂ ਰੱਜ ਸਕਦੇ ਇਹ ਲੋਕ, ਕਦੇ ਨਹੀਂ ਰੱਜ ਸਕਦੇ।